ਇੱਕ ਅਮਰੀਕਨ ਕੁੜੀ ਨੇ PhD ਕੀਤੀ ਸੀ ਤੇ ਉਹਨੇ ਲਿਖਿਆ ਸੀ ਵੀ ਜਿੰਨਾ ਪਾਣੀ ਇਹ ਰਾਜਸਥਾਨ ਨੂੰ ਦਿੰਦੇ ਆ, ਜੇ ਉਹ ਪੰਜਾਬ 'ਚ ਯੂਜ਼ ਹੋਵੇ ਤਾਂ ਉਦੋਂ ਤਿੱਗਣੀ ਫਸਲ ਪੈਦਾ ਕਰੂ।
ਇਹ ਦੱਸੋ ਕਿ ਇੰਡਸ ਵਾਟਰ ਟ੍ਰੀਟੀ ਹੈ ਕੀ ਚੀਜ਼?
ਇੰਟਰਨੈਸ਼ਨਲ ਮੀਟਿੰਗਾਂ 'ਚ ਨੇਸ਼ਨਜ਼ ਨੇ ਰਲ ਕੇ ਬਣਾਏ ਬਾਇਲਾਜ਼ ਕਿ ਜਿਹੜੇ ਲੋਕ ਵਰਤਦੇ ਆ ਪਾਣੀ, ਉਹਨਾਂ ਤੋਂ ਖੋਹਿਆ ਨਹੀਂ ਜਾ ਸਕਦਾ।
ਰੂਲ ਨੇ, ਅੱਛਾ, ਕੋਈ ਬਾਇਲਾਜ਼ ਨੇ ਇਹ? ਠੀਕ ਹੈ ਜੀ। ਜੀ।
ਤੇ ਅਸੀਂ ਖੋਹਣਾ ਸੀ ਪਾਕਿਸਤਾਨ ਤੋਂ। ਵਰਲਡ ਬੈਂਕ ਦੀ ਟੀਮ ਨੂੰ ਲਿਆਂਦਾ ਦਿਖਾਉਣ ਲਈ, ਰਾਜਸਥਾਨ ਦੇ ਟਿੱਬਿਆਂ 'ਚ ਜੀਪਾਂ ਤੇ ਬਿਠਾ ਕੇ ਉਹਨਾਂ ਨੂੰ ਚੱਕਰ ਦਿੱਤੇ ਵੀ ਇੱਥੇ ਅਸੀਂ ਹਰੇ ਭਰੇ ਖੇਤ ਬਣਾਉਣੇ ਆ ਤੇ ਸਾਡੇ ਉਹ ਜ਼ਿਮੀਂਦਾਰ ਜਿਹੜੇ ਉਜਾੜੇ ਆ ਪਾਕਿਸਤਾਨ 'ਚੋਂ, ਉਹਨਾਂ ਨੂੰ ਇੱਥੇ ਅਸੀਂ ਰਿਹੈਬਿਲਿਟੇਟ ਕਰਾਂਗੇ।
ਹੂੰ ਉਹਦੇ ਲਈ ਜੀ। ਇਹ ਆਪਾਂ 60 'ਚ ਟ੍ਰੀਟੀ ਹੋਈ ਹੈ, ਤਾਂ ਹੁਣ ਇਹਨੂੰ ਇੱਕ ਹਿਸਾਬ ਦੇ 65 ਸਾਲ ਹੋ ਗਏ, ਤਾਂ ਉਦੋਂ ਬਾਅਦ ਲਗਾਤਾਰ ਇਹ ਨਿਰਵਿਘਨ ਚੱਲ ਰਹੀ ਹੈ, ਕਦੇ ਪਹਿਲਾਂ ਵੀ ਸਸਪੈਂਡ ਹੋਈ ਹੈ?
ਸਸਪੈਂਡ ਕਦੇ ਨਹੀਂ ਹੋਈ। ਸਸਪੈਂਡ ਕਰਕੇ ਵੀ ਈਸਟਰਨ ਰਿਵਰਸ ਦਾ ਤਾਂ ਪਾਣੀ ਅਸੀਂ ਪਹਿਲਾਂ ਹੀ ਨਹੀਂ ਦਿੰਦੇ। ਜਿਹੜੇ ਵੈਸਟਰਨ ਰਿਵਰਸ ਨੇ ਪਹਾੜਾਂ 'ਚੋਂ, ਤਕਰੀਬਨ ਪਹਾੜਾਂ 'ਚੋਂ ਹੀ ਜਾਂਦੇ ਆ, ਪਲੇਨ 'ਚੋਂ ਤਾਂ ਨਹੀਂ।
ਜੀ, ਜਾਂਦੇ ਨੇ ਉਧਰੋਂ jammukashmir ਤੋਂ ਜਾ ਰਹੇ ਆ ਸਾਰੇ, ਹਨਾ ਜੀ।
ਹਾਂ, ਉਹ ਤੁਸੀਂ ਉਹ ਪਾਣੀ ਨੂੰ ਕਿਵੇਂ ਇਹ ਬਾਲਟੀਆਂ ਭਰ ਕੇ ਲੈ ਜਾਣਗੇ? ਮੈਨੂੰ ਤਾਂ ਇਹ ਇੱਕ ਐਮਪਟੀ ਥ੍ਰੈਟ ਲੱਗਦਾ। ਜਿਹੜਾ ਉਹ ਇਤਰਾਜ਼ ਕਰਦੇ ਆ ਪਾਕਿਸਤਾਨ ਨੇ, ਉਹ ਸੁਣਨੋਂ ਹਟ ਜਾਣਗੇ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹਨੂੰ ਹੁਣ ਕਹਿ ਰਿਹਾ ਵੀ ਸਸਪੈਂਡ ਕਰਤਾ, ਇਹਦੇ ਚੋਂ ਤੁਸੀਂ ਕਹਿ ਰਹੇ ਹੋ ਕਿ ਇਨਫਰਾਸਟ੍ਰਕਚਰ ਕੋਈ ਹੈ ਨਹੀਂ, ਰੋਕ ਨਹੀਂ ਸਕਦੇ, ਤਾਂ ਫਿਰ ਇੱਕ ਸਮੋਕਿੰਗ ਗਨ ਹੈ ਇੱਕ ਕਿਸਮ ਦੀ।
ਸਮੋਕਿੰਗ ਗਨ ਕਹਿ ਲਓ, ਐਮਪਟੀ ਥ੍ਰੈਟ ਕਹਿ ਲਓ, ਇੱਕ ਮੀਡੀਆ 'ਚ ਪੁਆਇੰਟ ਸਕੋਰ ਕਰਨਾ ਕਹਿ ਲਓ, ਇਹ ਤੋਂ ਬਾਅਦ ਕੁਛ।
ਹੂੰ ਠੀਕ ਹੈ। ਜਦੋਂ ਦੀ ਖਾਸ ਤੌਰ ਤੇ ਐਨਡੀਏ ਦੀ ਗਵਰਨਮੈਂਟ ਦੁਬਾਰਾ ਤੋਂ ਆਈ ਹੈ 2014 ਤੋਂ ਬਾਅਦ, ਇਹ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ ਉਹਦੇ ਵਿੱਚ ਇੱਕ ਅਨਫੇਅਰ ਸ਼ੇਅਰ ਜਿਹੜਾ ਹੈਗਾ ਆ ਨਹਿਰੂ ਗਵਰਨਮੈਂਟਸ ਦੀਆਂ ਜਿਹੜੀਆਂ ਵੀਕ ਨੈਗੋਸੀਏਸ਼ਨ ਸਕਿੱਲਸ ਕਰਕੇ ਗਿਆ ਉਹਨਾਂ ਨੂੰ, ਵੀ ਇਹਦੇ ਪਿੱਛੇ ਕਿੰਨੀ ਸੱਚਾਈ ਹੈ?
ਤੁਸੀਂ ਜੇ ਉਹਨਾਂ ਇੰਟਰਨੈਸ਼ਨਲ ਰੂਲਸ ਤੋਂ ਪਾਸੇ ਜਾਓਗੇ ਤਾਂ ਤੁਹਾਡੀ ਚਾਈਨਾ ਨਾਲ ਵੱਡੀ ਪ੍ਰੋਬਲਮ ਆ ਸਕਦੀ ਹੈ ਇਸ 'ਤੇ। ਤੁਸੀਂ ਇਹ ਨਹੀਂ ਕਹਿ ਸਕਦੇ ਪਾਕਿਸਤਾਨ ਨਾਲ ਹੋਰ ਰੂਲ ਆ ਤੇ ਚਾਈਨਾ ਨਾਲ ਹੋਰ ਰੂਲ ਆ।
ਜਿਹੜੇ ਵਾਟਰ ਕੋਰਸ ਨੇ ਚਾਹੇ ਰਿਵਰਸ ਨੇ, ਇਹ ਵੀ ਇਵੋਲਵ ਮਤਲਬ ਕਿ ਚੇਂਜ ਹੁੰਦਾ ਰਹਿੰਦਾ, ਮੰਨ ਲਓ ਜੋ ਉਦੋਂ ਸਿਚੁਏਸ਼ਨ ਹੋਊਗੀ ਅੱਜ 65 ਸਾਲ ਬਾਅਦ ਨਹੀਂ ਹੈਗੀ।
ਨਹੀਂ, ਇਹਨਾਂ ਨੂੰ ਜਿਵੇਂ ਕਹੇ ਲਹੂ ਮੂੰਹ ਲੱਗਿਆ, ਪੰਜਾਬ ਦੀ ਡਿਵੀਜ਼ਨ ਕੀਤੀ, ਇਹ ਕਹਿੰਦੇ ਜੀ ਪਾਣੀ ਵੀ ਡਿਵਾਈਡ ਕਰੋ।
ਹੂੰ ਜੀ।
ਪੰਜਾਬ ਦੇ ਰਿਵਰਸ ਦਾ ਤਾਂ ਕਹਿੰਦੇ ਰਾਵੀ 'ਚ ਵੀ ਹਿੱਸਾ ਹੈ ਹਰਿਆਣੇ ਦਾ, ਤੇ ਜਿਹੜਾ ਜਮਨਾ ਦਾ ਪਾਣੀ ਹਰਿਆਣੇ ਨੂੰ ਮਿਲਦਾ ਉਹਦੇ 'ਚ ਸਾਡਾ ਕੋਈ ਹਿੱਸਾ ਨਹੀਂ।
ਹੂੰ ਜਿਹੜਾ ਆਮ ਪੰਜਾਬੀ ਹੈ, ਮੰਨ ਲਓ ਜਦੋਂ ਹੁਣ ਇੰਡਸ ਵਾਟਰ ਟ੍ਰੀਟੀ ਦੀ ਗੱਲ ਹੋ ਰਹੀ ਹੈ, ਮੰਨ ਲਓ ਸਾਡੇ ਵੀ ਦਰਿਆ, ਸਾਨੂੰ ਇੱਕ ਆਮ ਪੇਂਡੂ ਦੇ ਵਿੱਚ ਹੁੰਦਾ ਕਿ ਸਾਨੂੰ ਨਾ ਕੋਈ ਫਰਕ ਪੈ ਜਾਏ ਪੰਜਾਬ ਨੂੰ, ਜਿਹੜਾ ਪੰਜਾਬ ਦੇ ਦਰਿਆਵਾਂ ਨਾਲ ਤਾਂ ਇਹਦਾ ਕੋਈ ਲਿੰਕ ਨਹੀਂ ਜਾਂ ਉਹਦੇ ਨਾਲ ਪੰਜਾਬ ਨੂੰ ਕੋਈ ਡਾਇਰੈਕਟ ਇਫੈਕਟ ਇਸ ਗੱਲ ਦਾ। ਇਹ ਜਿਹੜਾ ਪਾਕਿਸਤਾਨ ਹੈ ਹੁਣ ਜੋ india ਦਾ ਐਲਾਨ ਆਇਆ ਟ੍ਰੀਟੀ ਨੂੰ ਲੈ ਕੇ ਜਾਂ ਅਨਾਉਂਸਮੈਂਟ ਹੈ ਜਾਂ ਜੋ ਵੀ ਹੈ, ਇਹਦੇ ਤੇ ਪਾਕਿਸਤਾਨ ਦਾ ਵੀ ਕੋਈ ਰਿਐਕਸ਼ਨ ਹੋ ਸਕਦਾ?
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਜੀ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੇਲੇ ਪਹਿਲਗਾਮ ਦੇ ਵਿੱਚ ਜੋ ਟੈਰਰ ਅਟੈਕ ਹੋਈ ਹੈ, ਉਸ ਦੀ ਚਰਚਾ ਹੈ। ਉਸ ਤੇ ਇਫੈਕਟ ਦੇ ਵਜੋਂ ਜੋ follow up action Indian government ਦੇ ਵੱਲੋਂ ਲਿਆ ਗਿਆ, ਜਿਹੜੇ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਕੈਬਨਿਟ ਦੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਜਿਹੜਾ ਫੋਲੋ ਅਪ ਐਕਸ਼ਨ ਹੈ, ਉਸ ਦੇ ਵਿੱਚ ਜਿਹੜੇ ਵੱਡੇ ਫੈਸਲੇ ਦੇ ਵਿੱਚ ਇਹ ਲਿਆ ਗਿਆ ਕਿ ਵਾਹਗਾ ਦਾ ਜਿਹੜਾ ਟਰਮੀਨਲ ਹੈ, ਉਸ ਨੂੰ ਬੰਦ ਕੀਤਾ ਗਿਆ ਪਾਕਿਸਤਾਨ ਦੇ ਨਾਲ। ਤੇ ਇਸ ਦੇ ਨਾਲ ਹੀ ਇੱਕ ਇੰਡਸ ਵਾਟਰ ਟ੍ਰੀਟੀ, ਜਿਹੜੀ 1960 ਦੀ ਟ੍ਰੀਟੀ ਹੈ ਇੰਡੀਆ ਪਾਕਿਸਤਾਨ ਦੇ ਵਿੱਚ ਰਿਵਰ ਵਾਟਰ ਸ਼ੇਅਰਿੰਗ ਦੀ, ਉਸ ਨੂੰ ਉਹਦੇ ਉੱਤੇ ਰੋਕ ਲਾ ਦਿੱਤੀ ਗਈ ਹੈ ਤੇ ਆਖਿਆ ਗਿਆ ਹੈ ਕਿ ਜਦੋਂ ਤੱਕ ਪਾਕਿਸਤਾਨ ਕ੍ਰਾਸ ਬਾਰਡਰ ਤੋਂ ਟੈਰਰਿਜ਼ਮ ਨੂੰ ਸਪੋਰਟ ਕਰਨਾ ਬੰਦ ਨਹੀਂ ਕਰਦਾ, ਉਹਨਾਂ ਤੇ ਇਫੈਕਟਿਵ ਖਿਲਾਫ ਕਾਰਵਾਈ ਇਫੈਕਟਿਵਲੀ ਨਹੀਂ ਕਰਦਾ, ਉਦੋਂ ਤੱਕ ਇਹਨੂੰ ਜਿਹੜਾ ਹੈਗਾ ਅਬੇਇੰਸ ਦੇ ਵਿੱਚ ਰੱਖਿਆ ਜਾਏਗਾ। ਹੁਣ ਇੰਡਸ ਵਾਟਰ ਟ੍ਰੀਟੀ ਹੈ ਕੀ ਚੀਜ਼, ਆਪਾਂ ਇਹਦੇ ਬਾਰੇ ਸਮਝਦੇ ਹਾਂ। ਦੂਸਰਾ, ਇਸ ਨੂੰ ਇੰਡੀਆ ਰੋਕ ਲਾ ਸਕਦਾ, ਇੰਡੀਆ ਦੀ ਇਸ ਬਿਆਨ ਦਾ ਮਤਲਬ ਕੀ ਹੈ? ਜੇ ਕਿ ਰਿਵਰ ਸ਼ੇਅਰਿੰਗ ਜਿਹੜੀ ਨੈਚੁਰਲ ਕੋਰਸ ਆਫ ਵਾਟਰ ਦੇ ਵਿੱਚ ਹੋ ਰਹੀ ਆ, ਤਾਂ ਇਸ ਬਿਆਨ ਦਾ ਕੀ ਮਤਲਬ ਹੈ, ਇੰਡੀਆ ਦੇ ਇਸ ਕਦਮ ਦਾ ਕੀ ਮਤਲਬ ਹੈ? ਇਹ ਸਾਰੇ ਨੁਕਤੇ ਨੂੰ ਸਮਝਣ ਦੇ ਲਈ ਅਸੀਂ ਐਡਵੋਕੇਟ ਮਨਜੀਤ ਸਿੰਘ ਖਹਿਰਾ ਉਹਨਾਂ ਦੇ ਨਾਲ ਗੱਲ ਕਰਾਂਗੇ, ਜਿਹੜੇ ਕਿ ਸੀਨੀਅਰ ਐਡਵੋਕੇਟ ਨੇ। ਪਿਛਲੇ ਕਈ ਦਹਾਕਿਆਂ ਤੋਂ ਜੋ ਪੰਜਾਬ ਦਾ ਵਾਟਰ ਇਸ਼ੂ ਹੈ, ਚਾਹੇ ਉਹ ਇੰਡਸ ਵਾਟਰ ਟ੍ਰੀਟੀ ਤੋਂ ਬਾਅਦ ਦੇ ਜਿੰਨੇ ਵੀ ਇਸ਼ੂ ਸਾਡੇ ਪੈਦਾ ਹੋਏ ਨੇ, ਉਸ ਤੋਂ ਲੈ ਕੇ ਇਰਾਡੀ ਟ੍ਰਿਬਿਊਨਲ ਦੇ ਤੱਕ ਪੰਜਾਬ ਦਾ ਜਿਹੜਾ ਪੱਖ ਰੱਖਣ ਦੀ ਸਾਰੀ ਗੱਲਬਾਤ ਹੈ, ਉਹ ਇਹਨਾਂ ਦੇ ਥਰੂ ਹੋਈ ਹੈ। ਆਪਾਂ ਇਹਨਾਂ ਤੋਂ ਸਮਝਦੇ ਹਾਂ ਕਿ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਐਕਚੁਅਲੀ ਕੀ ਹੈ, ਹੁਣ ਇਸ ਇੰਡੀਆ ਦੇ ਬਿਆਨ ਦਾ ਕੀ ਮਤਲਬ ਹੈ ਤੇ ਇਹਦਾ ਪੰਜਾਬ ਨੂੰ ਕੋਈ ਇਫੈਕਟ ਹੈ ਜਾਂ ਚੰਗਾ ਮਾੜਾ, ਪੰਜਾਬ ਲਈ ਇਹਦਾ ਕੀ ਇਫੈਕਟ ਹੈ। ਆਪਾਂ ਮਨਜੀਤ ਸਿੰਘ ਖਹਿਰਾ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇੱਕ ਜੋ ਬਿਆਨ ਆਇਆ ਗਵਰਨਮੈਂਟ ਦਾ, ਪਹਿਲਾਂ ਤਾਂ ਅਸੀਂ ਇਹੀ ਸਮਝਾਂਗੇ, ਦਰਸ਼ਕਾਂ ਦੀ ਜਾਣਕਾਰੀ ਲਈ ਇਹ ਦੱਸੋ ਕਿ ਇੰਡਸ ਵਾਟਰ ਟ੍ਰੀਟੀ ਹੈ ਕੀ ਚੀਜ਼?
ਦੇਖੋ, ਜਦ ਪਾਰਟੀਸ਼ਨ ਹੋਈ ਤਾਂ ਨਹਿਰਾਂ ਦਾ ਸਿਸਟਮ ਜਿਹੜਾ ਸੀ, ਉਹ ਪਾਕਿਸਤਾਨ 'ਚ ਜ਼ਿਆਦਾ ਰਹਿ ਗਿਆ। ਇੰਡੀਅਨ ਸਾਈਡ ਤੇ ਪੰਜਾਬ 'ਚ ਤਾਂ ਅਪਰ ਬਾਰੀ ਦੁਆਬ, ਲੋਅਰ ਬਾਰੀ ਦੁਆਬ 'ਚ ਸਰਹੰਦ ਕਨਾਲ ਹੀ ਸੀ। ਬਾਕੀ ਸਾਰੀਆਂ ਨਹਿਰਾਂ ਅੰਗਰੇਜ਼ਾਂ ਵੇਲੇ ਉਸ ਹਿੱਸੇ 'ਚ ਪੰਜਾਬ ਦੇ 'ਚ ਬਣੀਆਂ ਜਿਹੜੀਆਂ ਪਾਕਿਸਤਾਨ 'ਚ, ਔਰ ਉਹਨਾਂ ਨੂੰ ਫੀਡ ਹਰੀਕੇ ਪੱਤਨ ਤੋਂ, ਜਿੱਥੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਆ, ਉਦੋਂ ਪਾਣੀ ਅੱਗੇ ਜਾ ਕੇ ਸਾਰੀਆਂ ਨਹਿਰਾਂ ਉਹਦੇ 'ਤੇ ਡਿਪੈਂਡੈਂਟ ਸੀ। 47 ਚ ਪਾਰਟੀਸ਼ਨ ਤੋਂ ਬਾਅਦ ਉਸ ਵੇਲੇ ਸਰਦਾਰ ਸਵਰਨ ਸਿੰਘ ਇਰੀਗੇਸ਼ਨ ਮਿਨਿਸਟਰ ਹੁੰਦੇ ਸੀ ਪੰਜਾਬ ਦੇ। ਪੰਜਾਬ ਨੇ ਕਿਹਾ ਵੀ ਅਸੀਂ ਪਾਣੀ ਬੰਦ ਕਰ ਦੇਣਾ। ਉਹ ਇਹ ਗੰਗਾ ਨਗਰ ਨੂੰ ਜਾਂਦੀ ਨਹਿਰ 'ਚ ਪਾਣੀ ਜਾਂਦਾ ਸੀ। ਇਸ ਤੇ ਪਾਕਿਸਤਾਨ 'ਚ ਰੌਲਾ ਪੈ ਗਿਆ ਵੀ ਜੇ ਪਾਣੀ ਬੰਦ ਕਰਤਾ ਭੁੱਖੇ ਮਰ ਜਾਵਾਂਗੇ। ਤੇ ਉੱਥੇ ਜਹਾਦ ਦੇ ਨਾਅਰੇ ਹੋ ਗਏ ਤੇ ਇਹ ਸਿਚੁਏਸ਼ਨ ਆ ਗਈ ਕਿ ਪਾਕਿਸਤਾਨ ਦੇ ਲੋਕ, ਪੰਜਾਬ ਦੇ ਖਾਸ ਕਰ, ਕਹਿਣ ਵੀ ਲੜ ਕੇ ਮਰ ਜਾਓ, ਭੁੱਖੇ ਕਿਉਂ ਮਰਨਾ? ਇਸ ਤੇ ਈਸਟ ਤੇ ਵੈਸਟ ਪੰਜਾਬ, ਈਸਟ ਪੰਜਾਬ ਆਪਣਾ ਪੂਰਬੀ ਪੰਜਾਬ ਸੀ, ਉਹਦੇ ਤੇ ਵੈਸਟਰਨ ਪੰਜਾਬ ਦੇ ਇਰੀਗੇਸ਼ਨ ਮਿਨਿਸਟਰਾਂ ਦੀਆਂ ਡਿਸਕਸ਼ਨ ਹੋਈਆਂ ਤੇ ਇੱਕ ਸਟੈਂਡ ਸਟਿਲ ਐਗਰੀਮੈਂਟ ਹੋਇਆ ਇੱਕ ਸਾਲ ਲਈ ਕਿ ਪਾਣੀ ਦੇਵਾਂਗੇ
ਜੀ। ਜੀ। ਠੀਕ ਹੈ ਜੀ। ਦੋ ਪ੍ਰੋਵਿੰਸਿਸ ਦੇ ਵਿੱਚ।
ਹਾਂ।
ਹਾਂਜੀ।
ਇਹਦੇ 'ਚ ਗਵਰਨਮੈਂਟ ਆਫ india ਦੀ ਕੋਈ ਪਾਰਟਿਸਪੇਸ਼ਨ ਸੀ, ਉਹ ਕਲੀਅਰ ਨਹੀਂ, ਮਗਰ ਸਾਈਨ ਦੋਨਾਂ ਦਾ ਕੀਤਾ ਹੋਇਆ।
ਜੀ।
ਉਸ ਤੇ ਜਦ ਝਗੜਾ ਵੱਧਦਾ ਦਿਸਿਆ ਤੇ ਇਹ ਇਮੀਨੈਂਟ ਹੋ ਗਿਆ ਕਿ ਹਿੰਦੁਸਤਾਨ ਤੇ ਪਾਕਿਸਤਾਨ 'ਚ ਵਾਰ ਹੋਏਗੀ ਇਸ ਇਸ਼ੂ ਤੇ। ਇੰਟਰਨੈਸ਼ਨਲ ਕਮਿਊਨਿਟੀ ਦਾ ਕੰਸਰਨ ਹੋਇਆ ਤੇ ਤਕਰੀਬਨ ਇਹਨਾਂ ਦਾ ਵਰਲਡ ਬੈਂਕ ਨੇ ਵਿੱਚ ਰੋਲ ਪਲੇ ਕੀਤਾ ਕਿ ਕਿਵੇਂ ਇਹਨਾਂ ਦਾ ਸਮਝੌਤਾ ਕਰਾ ਦਿਓ।
ਜੀ। ਹੂੰ।
ਤੇ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਸੀ ਜਿਹੜਾ, ਸ਼ਾਇਦ ਯੂਜੀਨ ਬਲੈਕ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਉਹਨੇ ਇਹ ਇਕੱਠੇ ਕੀਤੇ ਤੇ ਵਾਸ਼ਿੰਗਟਨ 'ਚ ਟਾਕ ਸ਼ੁਰੂ ਹੋਈਆਂ india ਪਾਕਿਸਤਾਨ ਦੀਆਂ।
ਜੀ। ਜੀ। ਅੱਛਾ ਜੀ। india ਤੇ ਪਾਕਿਸਤਾਨ ਦੇ ਵਿੱਚ। ਠੀਕ ਹੈ ਜੀ।
india ਦਾ ਰਿਪਰੈਜ਼ੈਂਟੇਟਿਵ ਵੀ ਉਦੋਂ ਪੰਜਾਬ ਦਾ ਚੀਫ ਇੰਜੀਨੀਅਰ ਐਨ.ਡੀ.
ਅੱਛਾ।
ਗੁਲਾਟੀ ਸੀ।
ਜੀ।
ਉਹ ਮੇਨ ਸਮਝੌਤੇ ਹੋਣ ਤੱਕ ਸ਼ੁਰੂ 'ਚੋਂ ਨੰਬਰ 2 ਸੀ, ਪਰ ਥੋੜ੍ਹੀ ਦੇਰ ਬਾਅਦ ਉਹ ਨੰਬਰ 1 ਹੋ ਗਿਆ।
ਨਿਗੋਸ਼ੀਏਟਰ ਸੀਗਾ ਉਹ। ਜੀ। ਜੀ।
ਪੂਰੀ ਟੀਮ ਹੁੰਦੀ ਸੀ, ਡਿਸਕਸ਼ਨ ਹੁੰਦੀਆਂ ਸੀ, ਟੈਕਨੀਕਲ ਸਰਵੇਜ਼ ਕਿ ਪਾਣੀ ਦੀ ਲੋੜ ਤੇ ਪਾਣੀ ਕਿੰਨਾ ਕਿੱਥੋਂ ਆਉਂਦਾ।
ਹੂੰ।
ਇਹ ਚੱਲਦੀਆਂ 'ਚ ਇੱਕ ਸਟੇਜ ਇਹ ਆ ਗਈ ਕਿ ਪੰਜਾਬ ਨੂੰ ਨਹਿਰਾਂ ਹੈ ਹੀ ਨਹੀਂ, ਬਣੀਆਂ ਹੋਈਆਂ ਨਵੀਆਂ ਬਣਾਉਣਗੇ ਤੇ ਪ੍ਰੈਜ਼ੈਂਟ ਯੂਜ਼ਰ ਘਟਾਇਆ ਨਹੀਂ ਜਾ ਸਕਦਾ।
ਹੂੰ।
ਇਹ Helsinki rules on use of water ਇੰਟਰਨੈਸ਼ਨਲ ਮੀਟਿੰਗਾਂ 'ਚ ਨੇਸ਼ਨਜ਼ ਨੇ ਰਲ ਕੇ ਬਣਾਏ ਬਾਇਲਾਜ਼ ਕਿ ਜਿਹੜੇ ਲੋਕ ਵਰਤਦੇ ਆ ਪਾਣੀ ਉਹਨਾਂ ਤੋਂ ਖੋਹਿਆ ਨਹੀਂ ਜਾ ਸਕਦਾ, ਤੇ ਅਸੀਂ ਖੋਹਣਾ ਸੀ ਪਾਕਿਸਤਾਨ ਤੋਂ।
ਅੱਛਾ। ਰੂਲ ਨੇ। ਅੱਛਾ ਜੀ। ਕੋਈ ਬਾਇਲਾਜ਼ ਨੇ ਇਹ। ਠੀਕ ਹੈ ਜੀ। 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 ਹੂੰ।
ਔਰ ਇਹ ਵਰਲਡ ਬੈਂਕ ਵੱਲੋਂ ਵੀ ਤੇ ਦੋਨਾਂ ਕੰਟਰੀਜ਼ ਦੇ ਉਦੋਂ ਜਿਹੜੇ ਨੈਗੋਸ਼ੀਏਟਰ ਸੀ ਉਹਨਾਂ 'ਚ ਇਹ ਸੀ ਕਿ ਕੋਈ ਇਹੋ ਜਿਹਾ ਮੈਕੈਨਿਜ਼ਮ ਕਰੋ ਜਿਹਦੇ ਨਾਲ ਮੁੜ ਕੇ ਲੜਾਈ ਦਾ ਸਕੋਪ ਨਾ ਰਹੇ।
ਹੂੰ। ਜੀ।
ਤੇ ਉਹ ਇਸ ਗੱਲੋਂ ਚੱਲਦੇ ਸੀ ਵੀ ਪੰਜਾਬ ਵਾਲਿਆਂ ਨੇ ਪਾਣੀ ਬੰਦ ਹੀ ਕਰਨਾ, ਆਪ ਵਰਤ ਲੈਣਾ।
ਹੂੰ।
ਭਾਖੜਾ ਡੈਮ ਬਣ ਰਿਹਾ ਸੀ, ਅੰਡਰ ਕੰਸਟਰਕਸ਼ਨ ਸੀ ਕਿ ਸਤਲੁਜ ਡੈਮ ਹੋ ਜੂ, ਉਹ ਤੋਂ ਨਹਿਰਾਂ ਕੱਢ ਲੈਣਗੇ, ਹੋਰ ਵੀ ਬਣਾ ਸਕਦੇ ਆ।
ਜੀ। ਜੀ। ਹੂੰ। ਜੀ।
ਥੀਨ ਡੈਮ ਦੀ ਅਜੇ ਕੋਈ ਪ੍ਰਪੋਜ਼ਲ ਨਹੀਂ ਸੀ।
ਜੀ।
ਉਸ 'ਤੇ ਇਹ ਕਿਹਾ ਵੀ ਪੰਜਾਬ ਲੋੜ ਦਿਖਾਏ ਹਿੰਦੁਸਤਾਨ ਨੂੰ ਕਿੰਨੇ ਪਾਣੀ ਦੀ ਲੋੜ ਹੈ।
ਜੀ।
ਉਸ 'ਤੇ ਐਨਡੀ ਗੁਲਾਟੀ ਨੇ ਟੈਲੀਗ੍ਰਾਮ ਦਿੱਤੀ ਵਾਸ਼ਿੰਗਟਨ ਤੋਂ ਕਿ ਪਾਣੀ ਦੇ ਯੂਜ਼ ਦਾ ਕੋਈ ਐਗਰੀਮੈਂਟ ਕਰੋ ਤਾਂ ਕਿ ਅਸੀਂ ਲੋੜ ਦਿਖਾ ਸਕੀਏ।
ਹੂੰ ਜੀ।
Gulzari Lal Nanda home irrigation minister of India ਸੀ,
ਅੱਛਾ, ਯੂਨੀਅਨ ਮਿਨਿਸਟਰ ਸੀਗਾ ਉਹ। ਅੱਛਾ, ਠੀਕ।
Irrigation minister of India ਸੀ, ਵਾਟਰ ਸੋਰਸਸ ਉਹਦੇ ਕੋਲ ਸੀ।
irrigation, ਠੀਕ ਹੈ ਜੀ। ਹੂੰ
ਉਹਨੇ ਉਸ ਨੂੰ ਕੰਪਲਾਈ ਕਰਨ ਲਈ ਇੱਕ ਮੀਟਿੰਗ ਸੱਦੀ ਦਿੱਲੀ, ਪੰਜਾਬ ਦਾ ਇਰੀਗੇਸ਼ਨ ਸੈਕਟਰੀ ਤੇ ਰਾਜਸਥਾਨ ਦਾ ਇਰੀਗੇਸ਼ਨ ਸੈਕਟਰੀ, ਉਹਨਾਂ ਤੋਂ ਇੱਕ ਐਗਰੀਮੈਂਟ 'ਤੇ ਦਸਤਖਤ ਕਰਾ ਲਏ ਜਿਹਦੇ 'ਚ ਅੱਧ ਤੋਂ ਵੱਧ ਪਾਣੀ ਰਾਜਸਥਾਨ ਨੂੰ ਦੇਤਾ ਜਿਹੜਾ ਅਵੇਲੇਬਲ ਹੈ।
ਹੂੰ ਅੱਛਾ, ਤੇ ਜਿਹਦੇ ਚੋਂ ਡਿਸਪਿਊਟ ਅੱਗੇ ਜਾ ਕੇ ਬਣੇ, ਉਹ ਇਹੀ ਐਗਰੀਮੈਂਟ ਹੈ?
ਹਾਂ, ਉਹ ਅੱਧੇ ਤੋਂ ਵੱਧ ਦੇਤਾ
ਅੱਛਾ ਜੀ। ਹੂੰ
ਤੇ ਪੰਜਾਬ ਤੇ ਪੈਪਸੂ ਨੂੰ ਰਲਾ ਕੇ ਵੀ ਅੱਧੇ ਤੋਂ ਘੱਟ। ਉਦੋਂ ਪੈਪਸੂ 55 'ਚ ਵੱਖਰੀ ਸਟੇਟ ਸੀ।
ਸਟੇਟ ਵੱਖਰੀ ਸੀ ਜੀ।
ਤੇ ਵਰਲਡ ਬੈਂਕ ਦੀ ਟੀਮ ਨੂੰ ਲਿਆਂਦਾ ਦਿਖਾਉਣ ਲਈ, ਰਾਜਸਥਾਨ ਦੇ ਟਿੱਬਿਆਂ 'ਚ ਜੀਪਾਂ 'ਤੇ ਬਿਠਾ ਕੇ ਉਹਨਾਂ ਨੂੰ ਚੱਕਰ ਦਿੱਤੇ ਵੀ ਇੱਥੇ ਅਸੀਂ ਹਰੇ ਭਰੇ ਖੇਤ ਬਣਾਉਣੇ ਆ ਤੇ ਸਾਡੇ ਉਹ ਜ਼ਿਮੀਂਦਾਰ ਜਿਹੜੇ ਉਜਾੜੇ ਆ ਪਾਕਿਸਤਾਨ ਚੋਂ, ਸਰਗੋਧਾ ਵਗੈਰਾ ਤੋਂ, ਜੋ ਕੈਨਾਲ ਇਰੀਗੇਟਿਡ ਏਰੀਆਜ਼, ਉਹਨਾਂ ਨੂੰ ਇੱਥੇ ਅਸੀਂ ਰਿਹੈਬਿਲਿਟੇਟ ਕਰਾਂਗੇ।
ਹੂੰ ਹੂੰ ਉਹਦੇ ਲਈ ਹੂੰ ਹੂੰ ਕੈਨਾਲ ਕਲੋਨੀ ਸੀ ਜੀ। ਹੂੰ
ਉਸ ਵੇਲੇ ਇਹ ਸਾਰੀ ਦੁਨੀਆ ਦੁੱਖ ਮਹਿਸੂਸ ਕਰਦੀ ਸੀ ਜੋ ਪਾਰਟੀਸ਼ਨ 'ਚ ਹੋਇਆ ਤੇ ਜਿਵੇਂ ਉਜਾੜਾ ਹੋਇਆ, ਉਹਦਾ ਫਾਇਦਾ ਉਠਾਇਆ।
ਹੂੰ ਬਿਲਕੁਲ। ਹੂੰ ਜੀ।
ਤੇ ਜਦੋਂ ਵੀ ਇਸ ਇੰਡਸ ਵਾਟਰ ਟ੍ਰੀਟੀ 'ਤੇ ਜਾਂ ਇਹਨਾਂ ਦਰਿਆਵਾਂ ਦੇ ਯੂਜ਼ 'ਤੇ ਕੋਈ ਵੀ ਡਿਸਕਸ਼ਨ ਆਈ ਹੈ, ਉਹਦੇ 'ਚ ਹੁੰਦਾ ਸੀ ਉੱਥੇ ਇੱਕ ਵੀ ਆਊਸਟੀ ਪਾਕਿਸਤਾਨ ਦਾ ਨਹੀਂ ਵਸਾਇਆ, ਨਾਟ ਈਵਨ ਵਨ, ਲਈ ਉਹਨਾਂ ਦੇ ਨਾਂ 'ਤੇ।
ਹੂੰ ਹੂੰ ਹੂੰ
ਤੇ ਪਾਣੀ ਚਾਹੇ ਉੱਥੇ ਖੱਡਾਂ 'ਚ ਪਾ ਦੇਣ, ਰੇਤੇ 'ਚ ਖਰਾਬ ਹੁੰਦਾ ਰਿਹਾ।
ਹੂੰ ਹੂੰ
ਇੱਕ ਅਮਰੀਕਨ ਕੁੜੀ ਨੇ PhD ਕੀਤੀ ਸੀ use of water of Indus rivers, ਤੇ ਉਹਨੇ ਲਿਖਿਆ ਸੀ ਵੀ ਜਿੰਨਾ ਪਾਣੀ ਇਹ ਰਾਜਸਥਾਨ ਨੂੰ ਦਿੰਦੇ ਆ, ਜੇ ਉਹ ਪੰਜਾਬ 'ਚ ਯੂਜ਼ ਹੋਵੇ ਤਾਂ ਉਦੋਂ ਤਿੱਗਣੀ ਫਸਲ ਪੈਦਾ ਕਰੂ, ਤਿੱਗਣਾ ਫੂਡ ਦਊ ਜਿੰਨਾ ਉਹ ਰਾਜਸਥਾਨ 'ਚ ਯੂਜ਼ ਕੀਤਾ।
ਅੱਛਾ ਜੀ। ਹੂੰ ਹੂੰ ਠੀਕ ਹੈ ਜੀ।
ਪਰ ਉਹ ਕਿਸੇ ਨੇ ਮੈਰਿਟ 'ਤੇ ਨਹੀਂ ਦੇਖਿਆ
ਸੁਣੀ ਨਹੀਂ। ਹੂੰ ਹੂੰ
ਤੇ ਪੰਜਾਬ ਹਰਿਆਣਾ ਡਿਵਾਈਡ ਹੋ ਗਏ।
ਤੇ ਫਿਰ ਇਹ ਟ੍ਰੀਟੀ ਕਿਵੇਂ ਸਾਈਨ ਹੋਈ ਜੀ ਅਖੀਰ ਤੇ?
ਇਹ ਟ੍ਰੀਟੀ ਉਸ ਤੋਂ ਬਾਅਦ ਇਹ ਫੈਸਲਾ ਹੋ ਗਿਆ ਕਿ ਜਿਹੜੇ ਈਸਟਰਨ ਰਿਵਰਸ ਨੇ,
ਜੀ।
ਸਤਲੁਜ, ਰਾਵੀ, ਬਿਆਸ ਵਿਦ there ਟ੍ਰਿਬਿਊਟਰੀਜ਼, ਛੋਟੇ ਛੋਟੇ ਨਾਲੀਆਂ ਨਾਲੇ ਜਿਹੜੇ ਵਿੱਚ ਰਲਦੇ ਆ, ਉਹ ਪਾਣੀ ਐਕਸਕਲੂਸਿਵ india ਨੂੰ ਦੇਤਾ
ਅੱਛਾ ਜੀ। ਠੀਕ ਹੈ ਜੀ। ਛੋਟੇ ਨਾਲੇ, ਹਾਂਜੀ ਹਾਂਜੀ, ਠੀਕ ਹੈ ਜੀ। ਜੀ।
ਤਾਂ ਕਿ ਝਗੜਾ ਹੀ ਨਾ ਹੋਵੇ, ਚਾਹੇ ਪਾਕਿਸਤਾਨ ਨੂੰ ਸਾਰਾ ਬੰਦ ਕਰ ਦੇਣ।
ਜੀ।
ਉਹ ਵੈਸਟਰਨ ਰਿਵਰ ਚਨਾਬ ਜਿਹਲਮ ਤੇ ਸਿੰਧ ਪਾਕਿਸਤਾਨ ਨੂੰ ਅਲੋਕੇਟ ਕਰਤੇ।
ਹਾਂਜੀ। ਹੂੰ
ਉਦੋਂ ਫਿਰ ਪ੍ਰੋਬਲਮ ਇਹ ਆਈ ਕਿ ਉਹਨਾਂ ਦੀਆਂ ਤਾਂ ਸਾਰਾ ਕੁਝ ਨਵੇਂ ਸਿਰਿਓਂ ਬਣੂਗਾ, ਉਹ ਨਹਿਰਾਂ 'ਚ ਪਾਣੀ ਕਿਵੇਂ ਛੱਡਣਾ?
ਹੂੰ ਜੀ।
ਉਸ 'ਤੇ ਰਿਪਲੇਸਮੈਂਟ ਵਰਕਸ ਕਹਿੰਦੇ ਸੀ ਉਹਨਾਂ ਨੂੰ।
ਠੀਕ ਹੈ ਜੀ।
ਉਹਦੇ ਲਈ 5-6 ਮੁਲਕਾਂ ਨੇ, ਵਿੱਚ ਹਿੰਦੁਸਤਾਨ ਵੀ ਸੀ, America, Switzerland, Australia, Canada, France, ਇਹਨਾਂ ਮੁਲਕਾਂ ਨੇ ਰਲ ਕੇ ਪੈਸੇ ਦਿੱਤੇ ਉਹਨਾਂ ਨੂੰ ਰਿਪਲੇਸਮੈਂਟ ਵਰਕਸ ਬਣਾਉਣ।
ਹੂੰ ਜੀ। ਇੱਕ ਇਨਫਰਾਸਟ੍ਰਕਚਰ ਸੀਗਾ ਉਹ ਭੇਜਣ ਵਾਸਤੇ।
ਉਹੀ ਬਣਾਉਣਾ, ਉਹ ਕਾਲਾ ਬਾਗ ਡੈਮ ਬਣਿਆ, ਉੱਥੇ ਨਵੇਂ ਡੈਮ ਬਣਾ ਕੇ ਇਹਨਾਂ ਦਰਿਆਵਾਂ ਦਾ ਪਾਣੀ ਉਹਨਾਂ ਨਹਿਰਾਂ 'ਚ ਡਾਇਵਰਟ ਕੀਤਾ
ਠੀਕ ਹੈ, ਠੀਕ ਹੈ ਜੀ। ਹੂੰ ਜੀ।
ਤੇ ਇੱਕ ਕਿਸਮ ਦਾ ਝਗੜਾ ਖਤਮ ਹੋ ਗਿਆ। ਜਿਹੜਾ ਵੈਸਟਰਨ ਰਿਵਰ ਸੀ, ਉਹ ਜਾਂਦੇ ਹਿੰਦੁਸਤਾਨ ਚੋਂ ਸੀ
ਹੂੰ
ਤੇ ਕੁਛ ਥੋੜ੍ਹਾ ਬਹੁਤ ਇਰੀਗੇਸ਼ਨ ਯੂਜ਼ ਵੀ ਹੋ ਰਿਹਾ ਸੀ ਉਹਨਾਂ ਪਾਣੀਆਂ ਦਾ, ਤੇ ਉਹਨਾਂ 'ਤੇ ਫਾਲਸ ਸੀਗੇ ਜਿਨ੍ਹਾਂ 'ਤੇ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟਸ ਲੱਗ ਸਕਦੇ ਸੀ।
ਹੂੰ ਜੀ।
ਉਹਦੇ 'ਚ ਇਹ ਹੋ ਗਿਆ ਵੀ ਨਾਨ ਕੰਜ਼ੰਪਟਿਵ ਯੂਜ਼,
ਠੀਕ ਹੈ। ਇਹਦਾ ਕੀ ਮਾਇਨਾ ਹੁੰਦਾ ਜੀ?
ਬਈ ਪਾਣੀ ਨੂੰ ਤੁਸੀਂ ਰੋਕੋਗੇ ਨਹੀਂ, ਮਗਰ ਉਹਦਾ ਇਸਤੇਮਾਲ ਕਰਕੇ ਛੱਡ ਸਕਦੇ ਹੋ।
ਠੀਕ ਹੈ। ਠੀਕ ਹੈ।
ਤੇ ਬਾਕੀ ਜਿਵੇਂ ਦਰਿਆ ਦਾ ਪਾਣੀ ਪੀਂਦੇ ਲੋਕ, ਇਹ ਜਿਹੜੇ ਪਾਣੀ ਡੋਮੈਸਟਿਕ ਯੂਜ਼ ਲਈ, ਪੀਣ ਲਈ ਵਰਤ ਸਕਦੇ।
ਹੂੰ ਜੀ।
ਉਹ ਫੈਸਲਾ ਹੋ ਗਿਆ।
ਹੂੰ
ਹੁਣ ਇਹਨਾਂ ਦਾ ਕਦੇ ਕਦੇ ਝਗੜਾ ਪੈ ਜਾਂਦਾ, ਜ਼ਿਆਦਾ ਕੋਈ ਡੈਮ ਬਣਾਉਂਦੇ ਆ ਛੋਟਾ ਜਿਹਾ ਫਾਰ ਹਾਈਡਰੋ ਇਲੈਕਟ੍ਰਿਕ ਪਾਵਰ, ਉਸ 'ਤੇ ਪਾਕਿਸਤਾਨ ਇਹ ਇਤਰਾਜ਼ ਕਰਦੇ ਆ ਤੇ ਉਹ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਦਾ ਪ੍ਰੋਵੀਜ਼ਨ ਆ, ਪਰ ਅਜੇ ਕਦੇ ਗਈ ਨਹੀਂ, ਤੇ ਇਹਨਾਂ ਦੇ ਆਪਸ 'ਚ ਇਹ ਚੱਲਦਾ ਰਹਿੰਦਾ।
ਹਾਈਡਰੋ, ਠੀਕ ਹੈ ਜੀ। ਇਤਰਾਜ਼, ਠੀਕ ਹੈ ਜੀ। ਅੱਛਾ। ਤੇ ਇਹ ਹੁਣ ਮੰਨ ਲਓ ਜੇ ਇਹ ਆਪਾਂ 60 'ਚ ਟ੍ਰੀਟੀ ਹੋਈ ਹੈ, ਤਾਂ ਹੁਣ ਇਹਨੂੰ ਇੱਕ ਹਿਸਾਬ ਦੇ 65 ਸਾਲ ਹੋ ਗਏ, 75 65 ਸਾਲ ਹੋ ਗਏ ਹੋਈ ਨੂੰ, ਤਾਂ ਉਦੋਂ ਬਾਅਦ ਲਗਾਤਾਰ ਇਹ ਨਿਰਵਿਘਨ ਚੱਲ ਰਹੀ ਹੈ, ਕਦੇ ਪਹਿਲਾਂ ਵੀ ਸਸਪੈਂਡ ਹੋਈ ਹੈ?
ਹਾਂ, ਸਸਪੈਂਡ ਕਦੇ ਨਹੀਂ ਹੋਈ,
ਠੀਕ ਹੈ। ਹੁਣ ਜਿਹੜੀ ਗਵਰਨਮੈਂਟ ਨੇ ਸਟੇਟਮੈਂਟ ਦਿੱਤੀ।
ਮਗਰ ਸਸਪੈਂਡ ਕਰਕੇ ਵੀ
ਹਾਂਜੀ।
ਈਸਟਰਨ ਰਿਵਰ ਦਾ ਤਾਂ ਪਾਣੀ ਅਸੀਂ ਪਹਿਲਾਂ ਹੀ ਨਹੀਂ ਦਿੰਦੇ।
ਹੂੰ ਹੂੰ ਹੂੰ
ਜਿਹੜੇ ਵੈਸਟਰਨ ਰਿਵਰਸ ਨੇ ਪਹਾੜਾਂ 'ਚੋਂ, ਤਕਰੀਬਨ ਪਹਾੜਾਂ 'ਚੋਂ ਹੀ ਜਾਂਦੇ ਆ, ਪਲੇਨ 'ਚੋਂ ਤਾਂ ਨਹੀਂ।
ਜੀ। ਜਾਂਦੇ ਨੇ ਉਧਰ jammukashmir ਤੋਂ ਜਾ ਰਹੇ ਆ ਸਾਰੇ, ਹਨਾ ਜੀ?
ਹਾਂ, ਉਹ ਤੁਸੀਂ ਉਹ ਪਾਣੀ ਨੂੰ ਕਿਵੇਂ ਇਹ ਬਾਲਟੀਆਂ ਭਰ ਕੇ ਲੈ ਜਾਣਗੇ?
ਨਹੀਂ, ਉਹੀ ਚੀਜ਼ ਸਰ।
ਉਹ ਪਾਣੀ ਨੂੰ ਇਮੀਡੀਏਟਲੀ ਰੋਕ ਨਹੀਂ ਸਕਦੇ।
ਜੀ
ਮੈਨੂੰ ਤਾਂ ਇਹ ਇੱਕ ਐਮਪਟੀ ਥ੍ਰੈਟ ਲੱਗਦਾ।
ਜੀ।
ਜਿਹੜਾ ਉਹ ਇਤਰਾਜ਼ ਕਰਦੇ ਆ ਪਾਕਿਸਤਾਨ ਨੇ, ਉਹ ਇਹ ਸੁਣਨੋਂ ਹਟ ਜਾਣਗੇ।
ਹੂੰ ਨਹੀਂ ਤਾਂ ਇਹ ਜੀ
ਇੱਕ ਮਿੰਟ, ਕੰਜ਼ੰਪਟਿਵ ਯੂਜ਼ ਲਈ ਇਹਨਾਂ ਨੂੰ ਵੱਡੇ ਡੈਮ ਬਣਾ ਕੇ ਕੈਨਾਲਸ ਬਣਾਉਣੀਆਂ ਪੈਣਗੀਆਂ, ਜਿਹੜਾ ਬਹੁਤ ਲੰਬਾ ਪ੍ਰੋਸੈਸ ਹੈ ਔਰ ਇੱਕ ਕਿਸਮ ਦਾ ਫੀਜ਼ੇਬਲ ਹੀ ਨਹੀਂ।
ਪ੍ਰੋਸੈਸ, ਹਾਂਜੀ, ਠੀਕ ਹੈ। ਹੂੰ ਠੀਕ ਹੈ, ਇਹ ਫਿਰ ਇੱਕ ਸਮੋਕਿੰਗ
ਉਹਦੇ ਤੇ ਕੁਐਸਚਨ ਕਈ ਅਰਾਈਜ਼ ਹੋਣਗੇ, ਇੰਟਰਨੈਸ਼ਨਲ ਕੁਐਸਚਨ ਰਹਿਣਗੇ,
ਅਭੀ ਜਿਹੜੀ ਇੱਕ ਬਾਈਂਡਿੰਗ ਹੈ, ਇੱਕ ਥਰਡ ਪਾਰਟੀ ਵਰਲਡ ਬੈਂਕ ਵੀ ਹੈ।
ਜਿਵੇਂ ਬ੍ਰਹਮਪੁੱਤਰ ਦਾ ਪਾਣੀ ਚਾਈਨਾ ਡੈਮ ਕਰਕੇ ਡਿਵਰਟ ਕਰਨਾ ਚਾਹੁੰਦਾ,
ਹੂੰ ਹੂੰ
ਅਸੀਂ ਉਹ 'ਤੇ ਇਤਰਾਜ਼ ਕਰ ਰਹੇ ਹਾਂ।
ਇਤਰਾਜ਼ ਕਰਦੇ ਹਾਂ, ਠੀਕ ਹੈ।
ਉਹ ਕਿਸੇ ਨੇ ਸੋਚਿਆ ਹੀ ਨਹੀਂ ਵੀ ਤੁਸੀਂ ਚਾਈਨਾ ਨੂੰ ਹੈਂਡਲ ਦਓਗੇ, ਵੀ ਤੁਸੀਂ ਇਹਨਾਂ ਨਾਲ ਕਰ ਲਓ, ਅਸੀਂ ਤੁਹਾਡੇ ਨਾਲ ਕਰ ਦਿੰਦੇ ਹਾਂ।
ਬਿਲਕੁਲ ਠੀਕ ਹੈ, ਠੀਕ ਹੈ।
ਹੈ ਵੀ ਦੋਨੇ ਸਾਥੀ ਪਾਕਿਸਤਾਨ ਤੇ ਚਾਈਨਾ।
ਉਹ ਇੱਕ ਨਵਾਂ ਇਸ਼ੂ ਕ੍ਰੀਏਟ ਹੋ ਸਕਦਾ ਮਤਲਬ ਕਿ ਉਹਦੇ ਚੋਂ।
ਨਵਾਂ ਇਸ਼ੂ ਕ੍ਰੀਏਟ ਹੋ ਸਕਦਾ ਹੈ। ਔਰ ਮੈਂ ਸਮਝਦਾ ਇਹ ਸਟੇਟਮੈਂਟ ਕੋਈ ਵਾਈਜ਼ ਨਹੀਂ ਸੀ, ਹੋਰ ਬਥੇਰੀਆਂ ਗੱਲਾਂ ਕਰਨ ਵਾਲੀਆਂ ਨੇ।
ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹਨੂੰ ਹੁਣ ਕਹਿ ਰਿਹਾ ਵੀ ਸਸਪੈਂਡ ਕਰਤਾ, ਇਹਦੇ ਚੋਂ ਤੁਸੀਂ ਕਹਿ ਰਹੇ ਹੋ ਕਿ ਇਨਫਰਾਸਟ੍ਰਕਚਰ ਕੋਈ ਹੈ ਨਹੀਂ, ਰੋਕ ਨਹੀਂ ਸਕਦੇ, ਤਾਂ ਫਿਰ ਇੱਕ ਸਮੋਕਿੰਗ ਗਨ ਹੈ ਇੱਕ ਕਿਸਮ ਦੀ।
ਸਮੋਕਿੰਗ ਗਨ ਕਹਿ ਲਓ, ਐਮਪਟੀ ਥ੍ਰੈਟ ਕਹਿ ਲਓ, ਇੱਕ ਮੀਡੀਆ 'ਚ ਪੁਆਇੰਟ ਸਕੋਰ ਕਰਨਾ ਕਹਿ ਲਓ, ਇਹ ਤੋਂ ਵੱਧ ਕੁਛ ਨਹੀਂ।
ਠੀਕ ਹੈ। ਪਰ ਇਹ ਇੱਕ ਹੁਣ ਦਾ ਜਿਹੜਾ ਬਿਆਨ ਹੈ ਇਹ ਆਪਣੇ ਪਾਸੇ ਹੈ, ਕਿਉਂਕਿ ਕੁਛ ਨਾ ਕੁਛ ਉਹਨਾਂ ਨੇ ਫੋਲੋ ਅਪ ਦਿਖਾਉਣੀ ਸੀ। ਪਰ ਇੱਕ ਆਮ ਤਾਸੁਰ ਹੈ, ਜਦੋਂ ਦੀ ਖਾਸ ਤੌਰ ਤੇ ਐਨਡੀਏ ਦੀ ਗਵਰਨਮੈਂਟ ਦੁਬਾਰਾ ਤੋਂ ਆਈ ਹੈ 2014 ਤੋਂ ਬਾਅਦ, ਇਹ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀ ਇੰਡਸ ਵਾਟਰ ਟਰੀਟੀ ਹੈ ਉਹਦੇ ਵਿੱਚ ਇੱਕ ਅਨਫੇਅਰ ਸ਼ੇਅਰ ਜਿਹੜਾ ਹੈਗਾ ਆ ਨਹਿਰੂ ਗਵਰਨਮੈਂਟਸ ਦੀਆਂ ਜਿਹੜੀਆਂ ਵੀਕ ਨੈਗੋਸੀਏਸ਼ਨ ਸਕਿੱਲਸ ਕਰਕੇ ਗਿਆ ਉਹਨਾਂ ਨੂੰ, ਵੀ ਇਹਦੇ ਪਿੱਛੇ ਕਿੰਨੀ ਸੱਚਾਈ ਹੈ?
ਬਲਕਿ ਗੁਲਾਟੀ ਦੀਆਂ ਨੈਗੋਸੀਏਸ਼ਨ ਸਕਿੱਲਸ ਨੇ ਤੁਹਾਨੂੰ ਤਿੰਨਾਂ ਦਰਿਆਵਾਂ ਦਾ 100% ਵਾਟਰ ਦੇਤਾ, ਨਾਲ ਇੱਕ ਉੱਝ ਹੈ, ਇੱਕ ਹੋਰ ਛੋਟਾ ਜਿਹਾ ਦਰਿਆ ਹੈ, ਉਹਨਾਂ ਦਾ ਪਾਣੀ ਵੀ ਕਿਸੇ ਵੀ ਤਰੀਕੇ ਜਿਹੜਾ ਪਾਣੀ ਵਰਤ ਰਹੇ ਸੀ
ਹੂੰ ਜੀ। ਹੂੰ ਜੀ
ਉਹ ਇੰਟਰਨੈਸ਼ਨਲ ਰੂਲਸ ਜਿੰਨੇ ਵੀ ਨੇ ਉਹਨਾਂ ਨਾਲ ਰੋਕਿਆ ਨਹੀਂ ਜਾ ਸਕਦਾ।
ਜੀ।
ਇਹ ਰੋਕਿਆ, ਉਹਨਾਂ ਨੂੰ ਰਿਪਲੇਸਮੈਂਟ ਵਰਕਸ ਬਣਾਉਣ ਲਈ ਮਜਬੂਰ ਕੀਤਾ, ਉਹਨਾਂ ਨੂੰ ਕੁਝ ਪੈਸਾ ਅਸੀਂ ਦਿੱਤਾ, ਅਸੀਂ 10ਵਾਂ ਹਿੱਸਾ ਦਿੱਤਾ, ਬਾਕੀ ਦਾ ਬਾਕੀ ਮੁਲਕ ਨਾ ਬਾਕੀ ਮੁਲਕਾਂ ਨੇ ਦਿੱਤਾ, ਅਮਰੀਕਾ, ਇੰਗਲੈਂਡ, ਹਾਂ 5-6 ਮੁਲਕਾਂ ਨੇ ਦਿੱਤਾ, ਇੱਕ ਅੱਧਾ ਘੱਟ ਵੱਧ ਹੋ ਸਕਦਾ, ਉਹਨਾਂ ਨੇ ਪੈਸੇ ਦਿੱਤੇ।
ਹੂੰ ਵਰਲਡ ਬੈਂਕ ਦਾ, ਦੁਨੀਆ ਮੁਲਕਾਂ, ਅੱਛਾ, ਜਿਹੜੇ 6 ਮੁਲਕ ਤੁਸੀਂ ਗਿਣਾਏ ਸੀ। ਹਾਂਜੀ, ਹਾਂਜੀ ਹਾਂਜੀ ਜੀ
ਤੇ ਹੁਣ ਤੁਸੀਂ ਜੇ ਉਹਨਾਂ ਇੰਟਰਨੈਸ਼ਨਲ ਰੂਲਸ ਤੋਂ ਪਾਸੇ ਜਾਓਗੇ ਤਾਂ ਤੁਹਾਡੀ ਚਾਈਨਾ ਨਾਲ ਵੱਡੀ ਪ੍ਰੋਬਲਮ ਆ ਸਕਦੀ ਹੈ। ਇਸ 'ਤੇ ਤੁਸੀਂ ਇਹ ਨਹੀਂ ਕਹਿ ਸਕਦੇ ਪਾਕਿਸਤਾਨ ਨਾਲ ਹੋਰ ਰੂਲ ਆ ਤੇ ਚਾਈਨਾ ਨਾਲ ਹੋਰ ਰੂਲ ਆ।
ਜੀ। ਤਾਂ ਪਰ ਇੱਕ ਅਕਸਰ ਤਾਸੁਰ ਹੁੰਦਾ ਕਿ ਜਦੋਂ ਆਪਾਂ ਇੱਦਾਂ ਦੀ ਕੋਈ ਚੀਜ਼ਾਂ ਕਰਦੇ ਹਾਂ ਤਾਂ ਜਿਹੜੇ ਵਾਟਰ ਕੋਰਸ ਨੇ, ਚਾਹੇ ਰਿਵਰਸ ਨੇ, ਇਹ ਵੀ ਇਵੋਲਵ ਮਤਲਬ ਕਿ ਚੇਂਜ ਹੁੰਦਾ ਰਹਿੰਦਾ, ਮਤਲਬ ਜੋ ਉਦੋਂ ਸਿਚੁਏਸ਼ਨ ਹੋਊਗੀ ਅੱਜ 65 ਸਾਲ ਬਾਅਦ ਨਹੀਂ ਹੈਗੀ। ਉਹਦੇ ਵਿੱਚ ਰਿਵਿਊ ਦਾ ਕੋਈ ਪ੍ਰੋਵੀਜ਼ਨ ਹੈ?
ਨਹੀਂ, ਉਹ ਚੇਂਜ ਰਿਵਿਊ ਦਾ ਪ੍ਰੋਵੀਜ਼ਨ ਕੀ, ਪਾਣੀ ਘੱਟ ਵੱਧ ਸਕਦਾ, ਮਗਰ ਤੁਸੀਂ ਜਦ ਕੰਪਲੀਟ ਰਿਵਰਸ ਦੇ ਤੇ ਉਹਦੇ 'ਚ ਪਾਣੀ ਘਟਦਾ ਵੱਧਦਾ ਤੁਹਾਡਾ ਸਫਰੈਂਸ ਹੈ।
ਹੂੰ ਜੀ। ਹੂੰ
ਹੁਣ ਇਹਨਾਂ ਨੂੰ ਜਿਵੇਂ ਕਹੇ ਲਹੂ ਮੂੰਹ ਲੱਗਿਆ, ਪੰਜਾਬ ਦੀ ਡਿਵੀਜ਼ਨ ਕੀਤੀ।
ਹੂੰ ਹੂੰ ਹੂੰ
ਇਹ ਕਹਿੰਦੇ ਜੀ ਪਾਣੀ ਵੀ ਡਿਵਾਈਡ ਕਰੋ ਜਿਹੜਾ ਪੰਜਾਬ ਨੂੰ ਐਲੋਕੇਟਡ ਸੀ।
ਜੀ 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 ਜੀ
ਇਹ ਪੰਜਾਬ ਦੇ ਰਿਵਰਸ ਦਾ ਤਾਂ ਕਹਿੰਦੇ ਰਾਵੀ 'ਚ ਵੀ ਹਿੱਸਾ ਹੈ ਹਰਿਆਣੇ ਦਾ, ਤੇ ਜਿਹੜਾ ਜਮਨਾ ਦਾ ਪਾਣੀ ਹਰਿਆਣੇ ਨੂੰ ਮਿਲਦਾ, ਉਹਦੇ 'ਚ ਸਾਡਾ ਕੋਈ ਹਿੱਸਾ ਨਹੀਂ।
ਹੂੰ ਹੂੰ ਹੂੰ
ਇਹ
ਤੋ unfair clauses,
unfair clauses within the country ਨੇ।
ਜੀ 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 ਜੀ
ਇਹ ਤੋਂ ਇਹਨਾਂ ਨੂੰ ਝੱਸ ਪੈ ਗਿਆ। ਇਹ unfair clauses outside the country ਨਹੀਂ, ਇੰਟਰਨੈਸ਼ਨਲ ਟ੍ਰੀਟੀਜ਼ ਔਰ ਇੰਟਰਨੈਸ਼ਨਲ ਰੂਲਸ,
ਨਹੀਂ ਚੱਲ ਸਕਦੇ। ਤਾਂ ਹਾਂ
ਜਿਹੜੇ ਹੈਲਸਿੰਕੀ ਰੂਲਸ ਮੈਂ ਕਹਿ ਰਿਹਾ, ਇੱਕ ਹੋਰ ਮੀਟਿੰਗ ਹੋ ਕੇ ਇੰਟਰਨੈਸ਼ਨਲ ਦੀ, ਉਹਨਾਂ ਨੂੰ ਵੀ ਇੰਪਰੂਵ ਕੀਤਾ ਹੈ।
ਜੀ, ਜਿਹੜਾ ਤੁਸੀਂ ਦੱਸਿਆ ਵਾਟਰ ਜੀ,
ਉਹ ਇਸ ਵੇਲੇ ਮੇਰੇ ਯਾਦ ਨਹੀਂ।
ਠੀਕ ਹੈ। ਤੇ ਸਰ ਇੱਕ ਚੀਜ਼ ਹੋਰ ਦੱਸੋ ਵੀ ਜਿਹੜਾ ਆਮ ਪੰਜਾਬੀ ਹੈ, ਮੰਨ ਲਓ ਜਦੋਂ ਹੁਣ ਇੰਡਸ ਵਾਟਰ ਟ੍ਰੀਟੀ ਦੀ ਗੱਲ ਹੋ ਰਹੀ ਹੈ, ਮੰਨ ਲਓ ਸਾਡੇ ਵੀ ਦਰਿਆ, ਸਾਨੂੰ ਇੱਕ ਆਮ ਪੇਂਡੂ ਦੇ ਵਿੱਚ ਹੁੰਦਾ ਕਿ ਸਾਨੂੰ ਨਾ ਕੋਈ ਫਰਕ ਪੈ ਜਾਏ ਪੰਜਾਬ ਨੂੰ, ਜਿਹੜਾ ਪੰਜਾਬ ਦੇ ਦਰਿਆਵਾਂ ਨਾਲ ਤਾਂ ਇਹਦਾ ਕੋਈ ਲਿੰਕ ਨਹੀਂ ਜਾਂ ਉਹਦੇ ਨਾਲ ਪੰਜਾਬ ਨੂੰ ਕੋਈ ਡਾਇਰੈਕਟ ਇਫੈਕਟ ਇਸ ਗੱਲ ਦਾ?
ਗੱਲ ਸੁਣੋ, ਲਿੰਕ ਹੋਵੇ ਨਾ ਹੋਵੇ, ਫਿਜ਼ੀਕਲ ਸਿਚੁਏਸ਼ਨ ਇਹ ਆ ਕਿ ਸਾਡੇ ਤੇ ਕੋਈ ਅਸਰ ਨਹੀਂ।
ਹੂੰ ਹੂੰ
ਪੂਰਾ ਪਾਣੀ ਅਸੀਂ ਪਹਿਲਾਂ ਲੈ ਰਹੇ ਹਾਂ, ਫਲੱਡ ਵਾਟਰ ਜਾਂਦਾ ਪਾਕਿਸਤਾਨ ਨੂੰ, ਰਾਵੀ ਚੋਂ ਵੀ ਫਲੱਡ ਵਾਟਰ ਜਿਹਨੂੰ ਅਸੀਂ ਰੋਕ ਨਹੀਂ ਸਕਦੇ, ਤੇ ਇੱਧਰ ਸਤਲੁਜ ਚੋਂ ਵੀ।
ਹੂੰ ਬਿਲਕੁਲ, ਉਹ ਅਕਿਊਜ਼ ਕਹਿੰਦੇ, ਉਹ ਅਕਿਊਜ਼ ਵੀ ਕਰਦੇ। ਹੂੰ ਤੇ ਜਿਹੜੀਆਂ ਈਸਟਰਨ ਤੇ ਵੈਸਟਰਨ ਜਿਹੜੀਆਂ ਉਹਨਾਂ ਨੇ ਕੈਟੇਗਰੀ ਬਣਾਈ ਹੈ ਰਿਵਰਸ ਦੀ, ਇਹ ਜਿਹੜੀਆਂ ਸਾਰੀਆਂ ਰਿਵਰਸ ਦਾ ਓਰੀਜਨ ਜਿਹੜਾ india 'ਚ ਹੁੰਦਾ ਜਾਂ ਪਾਕਿਸਤਾਨ 'ਚ ਹੁੰਦਾ ਜੀ?
ਪਾਕਿਸਤਾਨ ਚੋਂ ਤਾਂ ਕਿਸੇ ਦਾ ਵੀ ਨਹੀਂ ਹੁੰਦਾ, ਸਾਰਾ ਕੋਈ ਇੱਕ ਚਾਈਨਾ ਚੋਂ ਹੁੰਦਾ।
ਠੀਕ ਹੈ ਜੀ। ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਤਲੁਜ ਵੀ ਚਾਈਨਾ ਚੋਂ ਹੋ ਕੇ ਆਉਂਦਾ ਤੇ ਸਿੰਧ ਵੀ ਚਾਈਨਾ ਚੋਂ।
ਹੂੰ ਸਿੰਧ ਤੋਂ, ਅੱਛਾ ਅੱਛਾ, ਠੀਕ ਹੈ। ਇਹ
ਮੈਨੂੰ ਇਹਦਾ ਚਨਾਬ ਦਾ ਤੇ ਜਿਹਲਮ ਦਾ ਮੈਂ ਕਦੇ ਨੋਟ ਨਹੀਂ ਕੀਤਾ, ਐਵੇਂ ਗਲਤ ਬਿਆਨੀ ਹੋ ਜੇ।
ਜੀ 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 ਜੀ।
ਉਹ ਚਾਈਨਾ ਚੋਂ ਆਉਂਦਾ ਕਿ ਹਿੰਦੁਸਤਾਨ ਚੋਂ ਹੀ ਆਉਂਦਾ, ਘੱਟੋ ਘੱਟ ਪਾਕਿਸਤਾਨ ਚੋਂ ਨਹੀਂ ਆਉਂਦਾ।
ਹੂੰ ਪਾਕਿਸਤਾਨ ਤੋਂ ਨਹੀਂ ਆਉਂਦਾ। ਠੀਕ ਹੈ ਜੀ। ਤਾਂ ਇਹਦਾ ਤੁਸੀਂ ਮੇਰੇ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਹੈ ਕਿ ਜਿਹੜੀ ਵਾਟਰ ਰਿਸੋਰਸਿਸ, ਤੁਸੀਂ ਹੈਲਸਿੰਕੀ ਜਿਹੜੇ ਰੂਲਸ ਨੇ ਉਹਨਾਂ ਦੀ ਗੱਲ ਕੀਤੀ ਹੈ, ਹੁਣ ਇੱਕ ਕਨਫਲਿਕਟ, ਇੱਕ ਟੈਰਰ ਅਟੈਕ ਦਾ ਕਨਫਲਿਕਟ ਹੋਇਆ, ਉਹ ਇੱਕ ਵੱਖਰਾ ਮਸਲਾ ਹੈ, ਪਰ ਜਿਹੜੀ ਇਹ ਬੁਨਿਆਦੀ ਲੋੜਾਂ ਦੇ ਮਸਲੇ ਨੇ, ਇਹ ਤੁਹਾਨੂੰ ਲੱਗਦਾ ਕਿ ਕਿਸੇ ਕਿਸਮ ਦੀ ਸਿਕਿਉਰਿਟੀ ਜਿਹੜੀਆਂ ਸਕੋਰਸ ਨੇ ਇਹਨੂੰ ਸੈਟਲ ਕਰਨਾ ਚਾਹੀਦਾ ਇਹਦੇ ਤੇ?
ਦੇਖੋ, ਇਹ ਪਤਾ ਨਹੀਂ ਇਹ ਕਿਹਨੇ ਐਡਵਾਈਜ਼ ਕੀਤਾ ਹੈ।
ਜੀ
ਜਿਹੜੀਆਂ ਲਾਅ ਐਂਡ ਆਰਡਰ ਕੁਐਸਚਨਸ ਨੇ,
ਜੀ ਬਿਲਕੁਲ
ਇੰਟਰਨੈਸ਼ਨਲ ਸਿਕਿਉਰਿਟੀ ਕੰਸਰਨਸ ਨੇ, ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ।
ਜੀ। ਹੂੰ
ਉਹਨਾਂ ਤੇ ਕੀ ਕੀਤਾ ਜਾ ਸਕਦਾ, ਇਹ ਕੰਟਰੀ ਦੇ ਡਿਫੈਂਸ ਐਕਸਪਰਟਸ, ਇੰਟਰਨੈਸ਼ਨਲ ਅਫੇਅਰਸ ਨਾਲ ਡੀਲ ਕਰਨ ਵਾਲੇ ਆਪਣੇ ਲੈਵਲ ਤੇ ਡੀਲ ਕਰਨ।
ਹੂੰ ਜੀ।
ਬਾਕੀ ਇਹ ਤਾਂ ਬਿਆਨ ਹੀ ਹੈ ਬਈ ਅਸੀਂ ਇਹ ਟ੍ਰੀਟੀ ਨੂੰ ਖਤਮ ਕਰੋ, ਨਵੀਂ ਬਣਾਉਣੀ ਪਊਗੀ, ਨਹੀਂ ਬਣਾਓਗੇ ਫਿਰ ਕੀ ਕਰ ਲਓਗੇ?
ਹੂੰ ਤੋ ਇਹ ਬਿਆਨ ਜਿਹੜਾ
ਫਿਰ ਜਿੱਥੇ ਜਿਹੜੇ ਨੈਚੁਰਲ ਰਿਸੋਰਸਿਸ ਹੈ ਔਰ ਮੂਵਿੰਗ ਰਿਸੋਰਸ ਹੈ ਪਾਣੀ ਦੀ ਤਰ੍ਹਾਂ,
ਜੀ ਹੂੰ
ਉਹ ਤੁਸੀਂ ਜਿਹੜੇ ਇਹ ਅਸੂਲ ਹੈ ਕਿ ਪ੍ਰੈਜ਼ੈਂਟ ਯੂਜ਼ਰ ਡਿਨਾਈ ਨਹੀਂ ਹੋ ਸਕਦਾ।
ਹੂੰ
ਨਾਈਲ ਦਾ ਵੀ ਇਹੀ ਝਗੜਾ ਸੀ,
ਜੀ ਬਿਲਕੁਲ,
ਉਧਰ ਵੀ ਝਗੜੇ ਪੈਂਦੇ ਰਹੇ ਆ।
ਬਿਲਕੁਲ ਠੀਕ ਹੈ।
ਅਮਰੀਕਨ ਕੈਨੇਡੀਅਨ ਰਿਵਰਸ ਦੇ ਵੀ ਇਸੇ ਤੇ ਡਿਸਾਈਡ ਹੋਏ ਨੇ,
ਤਾਂ ਇਹਦਾ ਮਤਲਬ ਵਾਟਰ ਡਿਸਪਿਊਟ ਨੂੰ ਲੈ ਕੇ ਜਾਂ ਵਾਟਰ ਸ਼ੇਅਰ ਨੂੰ ਲੈ ਕੇ ਇੰਟਰਨੈਸ਼ਨਲ ਲਾਅ ਕਾਫੀ ਸੈਟਲਡ ਹੈ।
ਸੈਟਲਡ ਹੈ।
ਹੂੰ
ਔਰ ਅਸੀਂ ਵੀ, ਮੈਂ ਜਦੋਂ ਇਹ ਵਰਕ ਕਰ ਰਿਹਾ ਸੀਗਾ ਇਸ ਡਿਸਪਿਊਟ ਤੇ, ਮੈਂ ਦੇਖਿਆ ਕੈਨੇਡਾ ਤੇ ਅਮਰੀਕਾ 'ਚ ਵੀ ਇਸ ਡਿਫਿਕਲਟੀਜ਼ ਆਈਆਂ, ਉਹਨਾਂ ਨੇ ਸੈਟਲ ਕੀਤੀਆਂ।
ਜੀ। ਹੂੰ ਹੂੰ
ਡੈਨੂਬੇ ਰਿਵਰ ਹੈ ਯੂਰਪ 'ਚ, ਉਹਦੇ ਤੇ ਵੀ ਹੋਇਆ।
ਹੂੰ
ਉਹ ਸਾਰੇ ਇਸ ਤਰ੍ਹਾਂ ਸੈਟਲ ਹੋਏ ਨੇ, ਕਿਸੇ ਦਾ ਝਗੜਾ ਕਾਇਮ ਨਹੀਂ।
ਹੂੰ
ਜਿੱਥੇ ਮੁਲਕ ਟੁੱਟਦਾ ਹੈ,
ਜੀ,
ਜਿਵੇਂ ਸਾਡਾ ਟੁੱਟਿਆ ਸੀ, ਉਹਨਾਂ ਤੇ ਵੀ ਝਗੜੇ ਸੈਟਲ ਹੋ ਚੁੱਕੇ ਨੇ,
ਜੀ ਬਿਲਕੁਲ, ਹੂੰ
ਪਏ ਜ਼ਰੂਰ ਨੇ।
ਹੂੰ
ਔਰ ਇੱਥੋਂ ਤੱਕ ਕਿਸੇ ਵੇਲੇ ਕਹਿੰਦੇ ਹੁੰਦੇ ਸੀ ਵੀ ਅਗਲੀ ਵਾਰ ਪਾਣੀ ਦੇ ਝਗੜਾ ਹੋਣਾ, ਪੈਟਰੋਲ ਤੇ ਨਹੀਂ ਹੋਣਾ।
ਉਹਦੇ ਹੋਏਗੀ, ਹਾਂਜੀ ਹਾਂਜੀ ਬਿਲਕੁਲ ਠੀਕ। ਤੇ ਤੁਹਾਨੂੰ ਲੱਗਦਾ ਵੀ ਹੋ ਸਕਦੀ ਹੈ ਵੈਸੇ?
ਇਹ ਕੀ ਪਤਾ ਕਿਵੇਂ ਸਿਚੁਏਸ਼ਨ, ਜਿਵੇਂ ਕੋਈ ਮਿਸਹੈਂਡਲ ਕਰਕੇ।
ਨਹੀਂ, ਐਜ਼ india ਪਾਕਿਸਤਾਨ 'ਚ ਹੋ ਸਕਦੀ ਹੈ? ਵੈਸੇ ਕਿਹਾ ਜਾਂਦਾ ਵੀ ਕਸ਼ਮੀਰ ਦਾ ਡਿਸਪਿਊਟ ਵੀ ਵਾਟਰ ਕਰਕੇ ਹੀ ਹੈ।
ਵਾਟਰ ਕਰਕੇ ਨਹੀਂ, ਕਸ਼ਮੀਰ ਦਾ ਡਿਸਪਿਊਟ ਤਾਂ ਲਿੰਗਰ ਔਨ ਕਰ ਰਿਹਾ ਹੈ।
ਹੂੰ ਹੂੰ
ਇਹਦੇ ਤੇ ਕਈ ਵਾਰ ਸੈਟਲ ਹੋਇਆ।
ਹੂੰ
ਪਹਿਲਾਂ ਇੱਕ ਮੂਵ ਚੱਲੀ ਸੀ ਨਾਨ ਸਟੇਟ ਸਟੇਕ ਹੋਲਡਰਸ ਦੀ ਮੀਟਿੰਗਾਂ ਕਰਕੇ ਇੰਡੋ ਪਾਕਿਸਤਾਨ, ਮੈਂ ਵੀ ਉਹਦਾ ਪਾਰਟ ਰਿਹਾ।
ਅੱਛਾ ਜੀ।
ਉਹਦੇ 'ਚ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਕੱਢ ਵੀ ਲਿਆ ਸੀ।
ਹੂੰ
ਤੇ ਈਵਨ ਪਾਕਿਸਤਾਨ ਦੀ ਸੁਜੈਸ਼ਨ ਸੀ, ਪਾਕਿਸਤਾਨ ਦਾ ਉਹ ਆਪਣਾ ਬਾਦਸ਼ਾਹ ਖਾਨ ਦਾ ਲੜਕਾ ਵਲੀ ਖਾਨ, ਉਹਦੇ ਵੱਲੋਂ ਆਈ ਸੀ ਸੁਜੈਸ਼ਨ ਬਈ ਕਿ ਦੋਨਾਂ ਕਸ਼ਮੀਰਾਂ ਦਾ ਹੱਲ ਕਰੋ ਤੇ ਬਹੁਤਾ ਡਿਸਟਰਬ ਨਾ ਕਰੋ, ਐਵੇਂ ਹੀ ਰਹਿਣ ਦਿਓ ਤੇ ਇਹਨਾਂ ਦੇ ਇਰਕਸ ਵਿੱਚੋਂ ਮੁਕਾ ਦਿਓ।
ਹੂੰ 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 ਹੂੰ
ਪਰ ਉਹ ਇੰਪਲੀਮੈਂਟ ਵੀ ਹੋਣਾ ਸੀ। ਵਾਜਪਾਈ ਜਦ ਗਿਆ ਪਾਕਿਸਤਾਨ, ਉਹ ਵੀ ਇਸ ਬੇਸ 'ਤੇ ਹੀ ਗਿਆ ਸੀ।
ਹੂੰ
ਮੁਸ਼ੱਰਫ ਨੇ ਕਾਰਗਿਲ ਕਰਕੇ ਉਹ ਸਾਰਾ ਪ੍ਰੋਸੈਸ ਰਿਵਰਸ ਕਰਤਾ।
ਠੀਕ ਹੈ।
ਪਿੱਛੋਂ ਮੁਸ਼ੱਰਫ ਵੀ ਇਸ ਗੱਲ ਤੇ ਰਿਪੈਂਟ ਹੀ ਹੋਇਆ ਕਿ ਇਹ ਮੈਂ ਗਲਤ ਕੀਤਾ।
ਰੀਟ੍ਰੀਟ। ਮੇਰੇ ਲਾਸਟ ਤੁਹਾਨੂੰ ਇਹ ਪੁੱਛਣਾ ਹੈ ਕਿ ਇਹ ਜਿਹੜਾ ਪਾਕਿਸਤਾਨ ਹੈ, ਹੁਣ ਜੋ india ਦਾ ਐਲਾਨ ਆਇਆ ਟਰੀਟੀ ਨੂੰ ਲੈ ਕੇ ਜਾਂ ਅਨਾਉਂਸਮੈਂਟ ਹੈ ਜਾਂ ਜੋ ਵੀ ਹੈ, ਇਹਦੇ ਤੇ ਪਾਕਿਸਤਾਨ ਦਾ ਵੀ ਕੋਈ ਰਿਐਕਸ਼ਨ ਹੋ ਸਕਦਾ
ਦੇਖੋ ਉਹਨਾਂ ਦਾ ਕੀ,
ਕਿ ਜਾਂ ਉਹਨਾਂ ਦੇ ਹੱਥ ਹੀ ਕੁਛ ਨਹੀਂ?
ਉਹਨਾਂ ਦੇ ਹੱਥ ਪਾਣੀ ਰੋਕਣਾ ਤਾਂ ਉਹਨਾਂ ਦੇ ਹੱਥ 'ਚ ਹੈ ਨਹੀਂ, ਕਿਉਂਕਿ ਉਹ ਇੱਧਰੋਂ ਹੀ ਜਾਂਦਾ।
ਠੀਕ ਹੈ, ਠੀਕ ਹੈ ਜੀ।
ਬਾਕੀ ਰਿਲੇਸ਼ਨ ਹੋਰ ਖਰਾਬ ਹੋ ਸਕਦੇ ਆ।
ਹੂੰ ਜੀ
ਉਹ ਜਿਹੜਾ ਉਹਨਾਂ ਦੇ ਅਨਰੈਸਟ ਹੈ ਬਲੋਚਿਸਤਾਨ 'ਚ ਤੇ ਨਾਰਥ ਵੈਸਟ ਫਰੰਟੀਅਰ 'ਚ, ਉਹ ਤੇ ਕਸ਼ਮੀਰ ਦਾ ਅਨਰੈਸਟ,
ਜੀ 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 ਹੂੰ
ਇਹ ਇੰਟਰਲਿੰਕਡ ਹੋ ਸਕਦੇ ਆ, ਇੱਕ ਦੂਜੇ 'ਚ ਸ਼ਰਾਰਤ ਵੱਧ ਸਕਦੀ ਆ।
ਹੂੰ ਬਸ ਠੀਕ ਹੈ।
ਪਰ
ਤਾਂ
ਮੈਂ ਇੱਕ ਕੁਐਸਚਨ ਪੁੱਟ ਕੀਤਾ ਸੀ ਪ੍ਰੈਜ਼ੀਡੈਂਟ ਆਫ ਪਾਕਿਸਤਾਨ ਨੂੰ ਜਦ ਅਸੀਂ 92 ਚ ਗਏ ਆ। ਮੀਟਿੰਗ ਹੋ ਰਹੀ ਸੀ, ਪ੍ਰੈਜ਼ੀਡੈਂਟ ਨੂੰ ਮਿਲਣ ਗਏ। ਇੰਡੀਅਨ ਡੈਲੀਗੇਸ਼ਨ 'ਚ ਇੰਦਰ ਗੁਜਰਾਲ, ਜਨਰਲ ਸੁੰਦਰ ਜੀ, ਜਨਰਲ ਛਿੱਬੜ, ਕੁਲਦੀਪ ਨਈਅਰ, ਬਸੰਤ ਸਾਠੇ ਕਾਂਗਰਸ ਦਾ, ਬੀਜੇਪੀ ਦਾ ਮਲਕਾਨੀ।
ਹੂੰ ਹੂੰ ਜੀ ਜੀ ਜੀ
ਹਾਈ ਲੈਵਲ ਡੈਲੀਗੇਸ਼ਨ ਸੀ, ਮੈਂ ਹੀ ਜੂਨੀਅਰ ਸੀ ਸਭ ਤੋਂ।
ਜੀ।
ਤੇ ਮੈਨੂੰ ਇਹ ਰੋਕਣ, ਮੈਂ ਉਹਨੂੰ ਪੁੱਟ ਕੀਤਾ ਪ੍ਰੈਜ਼ੀਡੈਂਟ ਨੂੰ।
ਹੂੰ
ਮੈਂ ਕਿਹਾ, "Mister President, during day time an average Punjabi is looted by Indian police and during night time your agents take over.
ਹੂੰ ਹੂੰ
What is our fault?" ਉਹ ਐਕਸਾਈਟ ਹੋ ਗਿਆ ਮੇਰੇ ਸਵਾਲ ਤੇ।
ਜੀ।
ਕਹਿੰਦਾ, Yes, we should stop on both sides. What your people are doing in Sindh? Can't we live in peace and be?"
ਹੂੰ ਠੀਕ ਹੈ ਜੀ।
ਸੋ ਅਸਲੀਅਤ ਇੱਥੇ ਖੜੀ ਹੈ।
ਇੱਥੇ ਹੈ। ਮੇਰੇ ਲਾਸਟ ਤੇ ਤੁਹਾਨੂੰ ਪੁੱਛਣ ਦਾ ਇਹ ਸੀਗਾ ਕਿ ਵੀ ਮੰਨ ਲਓ ਜਿਹੜਾ ਪਹਿਲਾਂ ਇੰਨੇ ਡਿਸਪਿਊਟ ਰਹੇ ਨੇ india ਪਾਕਿਸਤਾਨ ਦੇ ਵਿੱਚ, ਕਈ ਵਾਰੀ ਇਦਾਂ ਦੀਆਂ ਐਸਕਲੇਸ਼ਨਸ ਹੋਈਆਂ ਨੇ, ਤਾਂ ਇਸ ਕਿਸਮ ਦਾ ਮੈਜਰ ਜਿਹਦੇ ਚ ਵਾਟਰ ਟ੍ਰੀਟੀ ਇੱਕ ਇੰਟਰਨੈਸ਼ਨਲ, ਉਹਨੂੰ ਯੂਜ਼ ਕੀਤਾ ਗਿਆ ਹੋਵੇ, ਕਦੇ ਨਹੀਂ ਆਇਆ।
ਉਹ ਕਦੇ ਨਹੀਂ ਆਇਆ।
Thank you ਜੀ, it's a first time.
It is the first time.
Thank you. ਇਹ ਸਨ ਸੀਨੀਅਰ ਐਡਵੋਕੇਟ ਮਨਜੀਤ ਸਿੰਘ ਜੀ ਖਹਿਰਾ, ਜਿਨ੍ਹਾਂ ਨੇ ਜੋ ਇੰਡਸ ਵਾਟਰ ਟ੍ਰੀਟੀ ਹੈ ਉਹ ਕੀ ਹੈ ਤੇ ਹੁਣ ਦਾ ਜਿਹੜਾ ਮੋਦੀ ਗਵਰਨਮੈਂਟ ਦਾ ਬਿਆਨ ਹੈ ਇਸ ਨੂੰ ਸਸਪੈਂਡ ਕਰਨ ਦਾ, ਉਹਦਾ ਅਸਲ ਮਾਇਨਾ ਕੀ ਹੈ, ਉਸ ਦੇ ਬਾਰੇ ਗੱਲ ਦੱਸੀ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਹੈ ਇੱਕ ਸਿਰਫ ਇੱਕ ਬਿਆਨਬਾਜ਼ੀ ਹੈ ਫੋਕੀ, ਇਹਦੇ ਵਿੱਚ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਕਿ india ਜਿਹੜਾ ਹੈਗਾ ਉਸ ਵਾਟਰ ਦੇ ਜਿਹੜਾ ਰਿਵਰ ਵਾਟਰ ਦਾ ਫਲੋ ਹੈ ਉਹਨੂੰ ਰੋਕ ਸਕਦਾ।
ਇਮੀਡੀਏਟਲੀ ਰੋਕ ਸਕਦੇ।
ਇਮੀਡੀਏਟਲੀ ਨਹੀਂ ਰੋਕ ਸਕਦਾ, ਉਹਦੇ ਲਈ ਇੱਕ ਬਹੁਤ ਇਨਫਰਾਸਟ੍ਰਕਚਰ ਦੀ ਲੋੜ ਹੈ, ਉਹ ਇੰਨੀ ਛੇਤੀ ਡਿਵੈਲਪ ਨਹੀਂ ਕੀਤਾ ਜਾ ਸਕਦਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਆਖਿਆ ਕਿ ਜਿੰਨੀਆਂ ਵੀ ਪਿਛਲੇ ਮਸਲੇ ਸਿਕਿਉਰਿਟੀ ਦੇ ਹੋਏ ਨੇ, ਉਹਦੇ ਵਿੱਚ ਜਿਹੜੀ ਵਾਟਰ ਟ੍ਰੀਟੀ ਵਰਗੀਆਂ ਜਿਹੜੀ ਇੰਟਰਨੈਸ਼ਨਲ ਐਗਰੀਮੈਂਟਸ ਨੇ ਜਾਂ ਬੇਸਿਕ ਯੂਜ਼ਸ ਦਾ ਜਿਹੜਾ ਇੱਕ ਫੰਡਾਮੈਂਟਲ ਰਾਈਟ ਹੈ, ਹੈਲਸਿੰਕੀ ਬਾਇਲਾਜ਼ ਦੀ ਇਹਨਾਂ ਨੇ ਗੱਲ ਕੀਤੀ ਹੈ, ਉਹ ਕਦੇ ਵੀ ਇਦਾਂ ਉਹਨੂੰ ਹਥਿਆਰ ਦੇ ਤੌਰ ਤੇ ਯੂਜ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਇਹ ਪਹਿਲੀ ਦਫਾ ਆ। ਤੋ ਇਹ ਸਾਰੇ ਸੀਰੀਅਸ ਕੰਸਰਨ ਨੇ ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਤੇ ਅਸੀਂ ਵੀ ਚਾਹੁੰਦੇ ਕਿ ਇਹਨਾਂ ਦੇ ਵਰਗੇ ਐਕਸਪਰਟਸ ਤੋਂ ਸੁਣ ਕੇ ਜਿਹੜੇ ਜਿਹੜੇ ਲੋਕ, ਜਿਹੜੀ ਗਵਰਨਮੈਂਟਸ ਨੇ, ਉਹਨਾਂ ਦੇ ਜਿਹੜੇ ਸਿਕਿਉਰਿਟੀ ਇਸ਼ੂਜ਼ ਨੇ, ਉਹਨਾਂ ਦੇ ਇਹਨਾਂ ਦੇ ਇਹ ਚੀਜ਼ਾਂ ਦੇ ਨਾਲ ਇੰਟਰਮਿੰਗਲ ਨਹੀਂ ਕਰਨਾ ਚਾਹੀਦਾ। ਤੋ ਉਮੀਦ ਹੈ ਗੱਲਬਾਤ ਤੁਹਾਨੂੰ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।